ਤਸਵੀਰਾਂ ਦੇਖ ਸਕਦੇ ਹੋ, ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਆਏ ਚਾਰ ਲੁਟੇਰਿਆਂ ਨੇ ਆਟਾ ਚੱਕੀ ਵਾਲੇ ਮਾਲਕ ਤੇ ਗੋਲੀਆਂ ਚਲਾ ਦਿੱਤੀਆਂ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਔਰ ਤੁਹਾਡੇ ਨਾਲ ਸਕਰੀਨ ਦੇ ਉੱਪਰ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਰਾਤ ਦਾ ਸਮਾਂ ਹੈ ਜਦੋਂ ਦੁਕਾਨ ਬੰਦ ਕਰਕੇ ਜਿਹੜਾ ਆਟਾ ਚੱਕੀ ਦਾ ਜਿਹੜਾ ਮਾਲਕ ਸੀ ਉਹ ਵਾਪਸ ਘਰ ਜਾਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਹੀ ਚਾਰ ਲੁਟੇਰੇ ਉਸ ਨੂੰ ਉਸ ਦੀ ਰੇਕੀ ਕਰ ਰਹੇ ਸੀ, ਉਸ ਨੂੰ ਦੇਖ ਰਹੇ ਸੀ ਕਿ ਕਿੱਥੇ ਜਾ ਰਿਹਾ ਔਰ ਕਿੱਥੋਂ ਵਾਪਸ ਆਵੇਗਾ ਜਾਂ ਕਦੋਂ ਦੁਕਾਨ ਬੰਦ ਕਰਕੇ ਵਾਪਸ ਘਰ ਜਾਵੇਗਾ। ਤਾਂ ਉਸ ਤੋਂ ਪਹਿਲਾਂ ਹੀ ਇਹਨਾਂ ਚਾਰ ਲੁਟੇਰਿਆਂ ਨੇ ਆ ਕੇ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਤਸਵੀਰਾਂ ਤੁਸੀਂ ਗੌਰ ਦੇ ਨਾਲ ਦੇਖਿਓ, ਜਿੱਥੇ ਇੱਕ ਪਾਸੇ ਚਾਰ ਲੁਟੇਰੇ ਆ ਕੇ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸੇ ਦਰਮਿਆਨ ਹੀ ਜਿਹੜਾ ਦੁਕਾਨਦਾਰ ਹੈ ਉਹ ਡਟ ਕੇ ਉਹਨਾਂ ਦਾ ਸਾਹਮਣਾ ਕਰਦਾ ਹੈ, ਡਟ ਕੇ ਸਾਹਮਣਾ ਕਰਦਾ ਔਰ ਇਸੇ ਦਰਮਿਆਨ ਹੀ ਜਿਹੜੇ ਲੁਟੇਰੇ ਨੇ ਉਹ ਗੋਲੀਆਂ ਚਲਾ ਦਿੰਦੇ ਨੇ। ਤਾਂ ਇਸ ਗੋਲੀਆਂ ਚੱਲਣ ਕਾਰਨ ਜਿਹੜਾ ਦੁਕਾਨਦਾਰ ਹੈ ਉਸ ਦੇ ਗੋਲੀਆਂ ਵੀ ਲੱਗੀਆਂ ਔਰ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਪਰ ਵੱਡੀ ਗੱਲ ਇਹ ਹੈ ਕਿ ਦੁਕਾਨਦਾਰ ਨੇ ਬਹਾਦਰੀ ਦੇ ਨਾਲ ਡਟ ਕੇ ਇਹਨਾਂ ਲੁਟੇਰਿਆਂ ਦਾ ਸਾਹਮਣਾ ਕੀਤਾ। ਲਗਾਤਾਰ ਚੋਰੀ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਬੇਖੌਫ ਹੋ ਕੇ ਲੁਟੇਰੇ ਲੁੱਟ ਦੀ ਘਟਨਾ ਨੂੰ ਅੰਜਾਮ ਦੇ ਰਹੇ ਨੇ, ਭਾਵੇਂ ਇਹ ਰਾਹ ਜਾਂਦੇ ਜਾਂ ਦਿਨ ਦਿਹਾੜੇ ਘਟਨਾ ਵਾਪਰੀ ਹੋਵੇ ਜਾਂ ਫਿਰ ਰਾਤ ਵੇਲੇ ਇਹ ਘਟਨਾ ਨੂੰ ਅੰਜਾਮ ਦਿੰਦੇ ਹੋਣ। ਪਰ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਦਸੂਹਾ ਦੇ ਪਿੰਡ ਸਾਗਰਾ ਦੀ ਹੈ, ਜਿੱਥੇ ਦੁਕਾਨਦਾਰ ਜਿਹੜਾ ਦੁਕਾਨ ਚੋਂ ਬਾਹਰ ਜਿਹੜਾ ਆਪਣੇ ਘਰ ਵਾਪਸ ਚੱਲਾ ਸੀ, ਪਰ ਉਸ ਤੋਂ ਪਹਿਲਾਂ ਹੀ ਚਾਰ ਲੁਟੇਰੇ ਉਸ ਦੀ ਰੇਕੀ ਕਰ ਰਹੇ ਸੀ। ਉਸ ਨੂੰ ਕਈ ਸਮੇਂ ਪਹਿਲਾਂ ਉਸ ਨੂੰ ਦੇਖ ਰਹੇ ਸੀ ਕਿ ਆਪਣੇ ਪੈਸੇ ਗੱਲੇ ਦੇ ਵਿੱਚੋਂ ਕੱਢ ਕੇ ਜੋ ਕਮਾਈ ਕੀਤੀ ਕਮਾਈ ਕੀਤੀ ਹੁੰਦੀ ਹੈ ਸਾਰਾ ਦਿਨ, ਕਿਉਂਕਿ ਜਿਹੜਾ ਦੁਕਾਨਦਾਰ ਹੈ ਉਹ ਵਾਪਸ ਘਰ ਜਾ ਰਿਹਾ ਸੀ ਔਰ ਉਸ ਤੋਂ ਪਹਿਲਾਂ ਹੀ ਇਹ ਜਿਹੜੇ ਚਾਰ ਲੁਟੇਰੇ ਨੇ ਇੱਕਦਮ ਹੀ ਧਾਵਾ ਬੋਲ ਦਿੰਦੇ ਨੇ। ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਆਏ ਸੀ, ਜੋ ਦੁਕਾਨਦਾਰ ਨੇ ਕਿਰਤ ਕਰਕੇ ਆਪਣੀ ਜਿਹੜੀ ਕਮਾਈ ਹੈ ਉਹ ਘਰ ਲੈ ਕੇ ਜਾਣੀ ਸੀ, ਉਸ ਤੋਂ ਪਹਿਲਾਂ ਇਹ ਜਿਹੜੇ ਲੁਟੇਰੇ ਨੇ ਇੱਕਦਮ ਆ ਕੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ। ਇਸੇ ਦੇ ਚੱਲਦੇ ਹੋਏ ਇਹਨਾਂ ਵੱਲੋਂ ਧਮਕਾਇਆ ਵੀ ਜਾਂਦਾ ਹੈ, ਦੁਕਾਨਦਾਰ ਨੂੰ ਧਮਕਾਇਆ ਜਾਂਦਾ ਹੈ, ਜਿਹੜਾ ਆਟਾ ਚੱਕੀ ਦਾ ਮਾਲਕ ਸੀ ਉਸ ਨੂੰ ਧਮਕਾਇਆ ਜਾਂਦਾ ਹੈ, ਪਰ ਜਿਹੜਾ ਦੁਕਾਨਦਾਰ ਹੈ ਉਹ ਇਹਨਾਂ ਦਾ ਡਟ ਕੇ ਸਾਹਮਣਾ ਕਰਦਾ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। Rozana Spokesman ਤੇ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲੁੱਟ ਦੀ ਘਟਨਾ ਨੂੰ ਇਹ ਚਾਰ ਲੁਟੇਰੇ ਅੰਜਾਮ ਦੇਣ ਦੇ ਲਈ ਆਏ ਸੀ, ਪਰ ਇਹ ਘਟਨਾ ਜਿਹੜੀ ਵਾਪਰੀ ਹੈ ਉਹ ਪਿੰਡ ਸਾਗਰਾ ਵਿਖੇ ਵਾਪਰੀ ਹੈ। ਉੱਥੋਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇਹ ਚਾਰ ਲੁਟੇਰੇ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਆਏ ਸੀ ਔਰ ਲੁਟੇਰਿਆਂ ਵੱਲੋਂ ਜਦੋਂ ਗੋਲੀਆਂ ਚਲਾਈਆਂ ਗਈਆਂ ਤਾਂ ਇਸੇ ਦਰਮਿਆਨ ਹੀ ਜਿਹੜਾ ਆਟਾ ਚੱਕੀ ਦਾ ਮਾਲਕ ਸੀ ਉਸ ਵੱਲੋਂ ਬੜੀ ਬਹਾਦਰੀ ਨਾਲ ਇਹਨਾਂ ਡਟ ਕੇ ਸਾਹਮਣਾ ਕੀਤਾ ਗਿਆ। ਪਰ ਉੱਥੇ ਹੀ ਜਦੋਂ ਜ਼ਖਮੀ ਹਾਲਤ ਦੇ ਵਿੱਚ ਇਸ ਤਰੀਕੇ ਦੇ ਨਾਲ ਪਰਿਵਾਰ ਵਾਲਿਆਂ ਨੇ ਦੇਖਿਆ ਤਾਂ ਉਹ ਵੀ ਦੰਗ ਰਹਿ ਗਏ। ਹਾਲਾਂਕਿ ਪਰਿਵਾਰ ਨੇ ਜ਼ਖਮੀ ਹਾਲਤ ਦੇ ਵਿੱਚ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਉਹ ਜੇਰੇ ਇਲਾਜ ਹੈ। ਪਰ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ। ਜਿਹੜੇ ਦਰਸ਼ਕ ਹੁਣੇ-ਹੁਣੇ ਜੁੜੇ ਨੇ, ਉਹਨਾਂ ਨੂੰ ਮੁੜ ਤੋਂ ਦੱਸ ਦਿੰਨੇ ਹਾਂ, ਪਿੰਡ ਸਾਗਰਾ ਦੀ ਇਹ ਘਟਨਾ ਹੈ ਜਿੱਥੇ ਇਹ ਦੁਕਾਨਦਾਰ ਦੁਕਾਨ ਬੰਦ ਕਰਕੇ ਵਾਪਸ ਆਪਣੇ ਘਰ ਜਾਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੇ ਚਾਰ ਲੁਟੇਰੇ ਨੇ ਦੁਕਾਨ ਤੇ ਹੁੰਦੇ ਨੇ, ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਸੇ ਦਰਮਿਆਨ ਹੀ ਜਿਹੜੇ ਚਾਰ ਲੁਟੇਰੇ ਨੇ ਉਹ ਦੁਕਾਨਦਾਰ ਜਿਹੜਾ ਮਾਲਕ ਹੈ ਉਸ ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ। ਹਾਲਾਂਕਿ ਜਿਹੜਾ ਵਿਅਕਤੀ ਹੈ ਉਹ ਉਹਨਾਂ ਦਾ ਡਟ ਕੇ ਸਾਹਮਣਾ ਕਰਦਾ ਹੈ, ਬੜੀ ਬਹਾਦਰੀ ਨਾਲ ਡਟ ਕੇ ਸਾਹਮਣਾ ਕਰਦਾ ਹੈ ਔਰ ਇਸੇ ਦੇ ਚੱਲਦੇ ਹੋਏ ਉਸ ਨੂੰ ਗੋਲੀ ਲੱਗ ਜਾਂਦੀ ਹੈ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਤਸਵੀਰਾਂ Rozana Spokesman ਤੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਮੇਰੇ ਫਾਦਰ ਸਾਹਿਬ ਚੱਕੀ ਬੰਦ ਕਰਕੇ ਆ ਰਹੇ, ਅਮਰਪਾਲ ਸਿੰਘ। ਕੀ ਹੋਇਆ ਸੀ? ਇਹ ਚੱਕੀ ਤੋਂ ਆਪਣੀ ਬੰਦ ਸ਼ੋਪ ਕਰ ਬੰਦ ਕਰਕੇ ਆ ਰਹੇ ਸੀਗੇ। ਇਹਨਾਂ ਦੇ ਹੱਥ 'ਚ ਬੈਗ ਸੀਗਾ, ਪੈਸੇ ਸੀ। ਆਪਣੀ ਸੱਗਰਾਂ ਦੀ ਚੱਕੀ ਸੌ ਕੁ ਮੀਟਰ ਦੂਰ ਆ ਦੁਕਾਨ ਤੋਂ, ਤੇ ਉਹ ਪਹਿਲਾਂ ਪਿੱਛਾ ਕਰ ਰਹੇ ਸੀ ਇਹਨਾਂ ਦਾ। ਇਹਨਾਂ ਉਹ ਚਾਰ ਬੰਦੇ ਸੀਗੇ। ਹਾਂਜੀ, ਬਾਈਕ ਤੇ ਸੀਗੇ। ਉਹ ਪਹਿਲਾਂ ਆਏ, ਹੌਲੀ ਹੌਲੀ ਆਏ ਤੇ ਇੱਦਾਂ ਆਉਣ ਲੱਗਾ ਕਿ ਨੋਰਮਲ ਸਮਾਨ ਲੈਣ ਆ ਰਹੇ ਆ। ਉਹਨਾਂ ਨੇ ਪਹਿਲਾਂ ਆਂਦੀ ਡਰਾਟ ਮਾਰ ਮਾਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਅੱਗੇ ਆਪਣੇ ਹੱਥ ਬਾਂਹ ਕਰਤੀ, ਇਹਨਾਂ ਦੀ ਬਾਂਹ ਤੇ ਲੱਗ ਗਈ ਤੇ ਅੱਗੇ ਉਹਨਾਂ ਨੇ ਆਪਣੇ ਬਚਾਅ ਲਈ ਗੋਲੀਆਂ ਮਾਰਤੀਆਂ। ਇੱਕ ਗੋਲੀ ਪਾਪਾ ਦੇ ਪੱਟ ਤੇ ਵੱਜ ਗਈ ਤੇ ਦੋ ਗੋ- ਗੋਲੀਆਂ ਅਹ, ਖਿਲਰ ਗਈਆਂ ਇੱਧਰ ਉੱਧਰ।
ਪੇਸ਼ੈਂਟ ਅੰਮ੍ਰਿਤਪਾਲ ਸਿੰਘ ਆਏ ਨੇ, ਅ, ਸੱਗਰਾ ਦੱਸ ਰਹੇ ਪਿੰਡ ਜਿੱਥੇ ਵਾਰਦਾਤ ਹੋਈ ਹੈ। ਕੋਈ ਲੁੱਟ ਖੋਹ ਦਾ ਕੇਸ ਕਹਿ ਰਹੇ ਹੋ ਆਪਣੇ ਮੂੰਹੋਂ। ਅਸੌਲਟ ਇਹੀ ਹੈ ਕਿ ਉਹਨਾਂ ਦੇ ਲੈਫਟ ਥਾਈ ਤੇ ਫਾਇਰ ਆਰਮ ਇੰਜਰੀ ਹੈਗੀ, ਐਂਟਰੀ ਵੂੰਡ ਹੈਗਾ ਆ ਤੇ ਲੈਫਟ ਰਿਸਟ ਤੇ ਵੀ ਵੂੰਡ ਹੈਗਾ ਇਨਸਾਈਡ, ਤੇ ਉਹਦਾ ਪੇਸ਼ੈਂਟ ਓਰੀਐਂਟਡ ਹੈਗਾ ਆ, ਵਾਈਟਲ ਸਟੇਬਲ ਹੈਗੇ ਆ, ਤਾਂ ਠੀਕ ਹੈ, ਹਜੇ ਪੇਸ਼ੈਂਟ ਦੀ ਹਾਲਤ ਠੀਕ ਹੈ।
ਰਾਤ ਨੂੰ ਕਰੀਬ ਸਾਢੇ ਅੱਠ ਵਜੇ ਦੇ ਕਰੀਬ ਇਹ ਪਿੰਡ ਦੇ ਵਿੱਚ ਜਿਹੜੀ ਕਰਿਆਨੇ ਦੀ ਦੁਕਾਨ ਹੈ, ਇੱਥੇ ਚਾਰ ਜਿਹੜੇ ਅਹ, ਅਣਪਛਾਤੇ ਵਿਅਕਤੀ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਮਕਾਨ ਅਹ, ਜਿਹੜੇ ਦੁਕਾਨ ਦੇ ਮਾਲਕ ਸੀ, ਉਹਨਾਂ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਅਹ, ਮੁਕਾਬਲਾ ਕੀਤਾ ਤੇ ਉਹਨਾਂ ਨੂੰ ਉਹਦੀ ਅਹ, ਜਿਹੜੀ ਹੈਗੀ ਕਾਮਯਾਬ, ਫਿਰ ਉਹਨਾਂ ਨੇ ਉੱਤੇ ਫਾਇਰ ਕਰ ਦਿੱਤਾ, ਜਿਹਦੇ ਨਾਲ ਉਹਨਾਂ ਦੇ ਪੱਟ ਤੇ ਗੋਲੀ ਲੱਗ ਗਈ ਹੈ। ਅਸੀਂ ਐਫ I R ਦਰਜ ਕਰ ਰਹੇ ਹਾਂ, ਜਲਦੀ ਦੋਸ਼ੀਆਂ ਨੂੰ ਅਹ, ਭਾਲ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਏਗਾ।
ਮੇਰੇ ਫਾਦਰ ਸਾਹਿਬ ਚੱਕੀ ਬੰਦ ਕਰਕੇ ਆ ਰਹੇ, ਅਮਰਪਾਲ ਸਿੰਘ। ਕੀ ਹੋਇਆ ਸੀ? ਇਹ ਚੱਕੀ।